ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਜਿਹੜਾ ਮਨ ਕਰਕੇ ਸਾਰਿਆਂ ਨੂੰ ਨੀਵਾਂ ਹੈ ਤੇ ਸਾਧ ਸੰਗਤ ਭਾਵੇਂ ਉਹ ਸਾਰਿਆਂ ਨਾਲੋਂ ਉੱਚਾ ਹੈ, ਪਰ ਮਨ ਕਰਕੇ ਉਹ ਨੀਵਾਂ ਹੀ ਹੈ, ਉਹਨੂੰ ਬ੍ਰਹਮ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਤਾਂ ਸਤਿਗੁਰੂ ਜੀ ਨੇ ਕਿਹਾ, ਜਾਏ ਪੁੱਛੋ ਬਿਦਰ ਦਾਸੀ ਸੁਤੇ, ਕ੍ਰਿਸ਼ਨ ਉਤਰਿਆ ਜਿਸ ਘਰ ਜਾਏ। ਜਿਹਦੇ ਘਰ ਭਗਵਾਨ ਕ੍ਰਿਸ਼ਨ ਜਾ ਕੇ ਬਿਦਰ ਦੇ ਉਤਰੇ, ਭਾਵੇਂ ਨੀਵੀਂ ਜਾਤ ਦਾ ਸੀ। ਰਵਿਦਾਸ ਚਮਾਰ ਉਸਤਤ ਕਰੇ, ਨਿਮਖ ਕੀਰਤ ਹਰ ਗਾਏ। ਰਵਿਦਾਸ ਜੀ ਚਮਾਰਾਂ ਦੇ ਪੈਦਾ ਹੋਏ, ਇੱਕ ਨਿਮਖ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ। ਪਤਿਤ ਜਾਤ ਤੇ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਭਾਵੇਂ ਪਤਿਤ ਜਾਤ ਸੀ, ਉਸ ਜਾਤ ਨੂੰ ਚੰਗਾ ਨਹੀਂ ਸਮਝਦੇ ਸਨ। ਕਹਿੰਦੇ ਚਾਰੇ ਹੀ ਵਰਨ, ਬ੍ਰਾਹਮਣ ਖੱਤਰੀ ਸ਼ੂਦ ਵੈਸ, ਸਾਰੇ ਵਰਨ ਰਵਿਦਾਸ ਜੀ ਦੇ ਚਰਨਾਂ ਤੇ ਡਿੱਗੇ ਆ। ਪਰਮੇਸ਼ਰ ਦੇ ਸਿਮਰਨ ਦੀ ਮਹਿਮਾ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਪਤਿਤ ਜਾਤ ਤੇ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਨਾਮਦੇਉ ਪ੍ਰੀਤ ਲੱਗੀ ਹਰ ਸਿਉ, ਲੋਕ ਛੀਪਾ ਕਹੇ ਬੁਲਾਏ। ਬ੍ਰਾਹਮਣ ਖੱਤਰੀ ਪਿੱਠ ਦੇ ਛੋਡੇ, ਨਾਮਦੇਉ ਲੀਆ ਮੁਖ ਲਾਏ। ਬ੍ਰਾਹਮਣ ਖੱਤਰੀਆਂ ਨੂੰ ਪਿੱਠ ਦੇ ਕੇ ਭਗਵਾਨ ਨੇ ਨਾਮਦੇਵ ਨੂੰ ਆਪਣੇ ਗਲੇ ਦੇ ਨਾਲ ਲਾਇਆ। ਭਾਵੇਂ ਉੱਚੀਆਂ ਜਾਤਾਂ ਵਾਲੇ ਸਨ, ਹੰਕਾਰੀ ਪੁਰਸ਼ ਸਨ, ਉਹਨਾਂ ਨੇ ਪਰਮੇਸ਼ਰ ਨੂੰ, ਨਿਰੰਕਾਰ ਦੇ ਆਪਣੇ ਪਿਆਰਿਆਂ ਨੂੰ ਉਹਨਾਂ ਨੇ ਗਲ ਦੇ ਨਾਲ ਲਾਇਆ। ਤੀਜੇ ਪਾਤਸ਼ਾਹ ਜੀ ਦਾ ਬਚਨ ਹੈ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਪ੍ਰਹਲਾਦ ਦੀ ਰੱਖਿਆ ਕੀਤੀ, ਹਰਨਾਕਸ਼ ਨੂੰ ਮਾਰਿਆ। ਤਾਂ ਸਤਿਗੁਰੂ ਜੀ ਨੇ ਕਿਹਾ, ਜਿੰਨੇ ਵੀ ਭਾਵੇਂ ਭਗਤ ਕਿਸੇ ਵੀ ਵਰਨ ਵਿੱਚ ਪੈਦਾ ਹੋਇਆ, ਕਿਸੇ ਵੀ ਜਾਤ ਵਿੱਚ ਪੈਦਾ ਹੋਇਆ, ਭਗਵਾਨ ਨੇ ਉਸ ਦੀ ਸਾਧ ਸੰਗਤ, ਉਹਦੇ ਭਗਵਾਨ ਦੇ ਨਾਲ ਪਿਆਰ ਕਰਨ ਵਾਲੀਆਂ ਰੂਹਾਂ ਜਿਹੜੀਆਂ ਸਨ, ਭਗਵਾਨ ਨੇ ਜਾਤ ਨਹੀਂ ਦੇਖੀ, ਭਗਵਾਨ ਨੇ ਉਸ ਦਾ ਕੋਈ ਹੋਰ ਅਮੀਰੀ ਨਹੀਂ ਦੇਖੀ। ਭਾਵੇਂ ਗਰੀਬ ਜਾਤਾਂ ਦੇ ਸਨ, ਪਰ ਫਿਰ ਵੀ ਸਤਿਗੁਰੂ ਜੀ ਨੇ ਬਾਣੀ ਵਿੱਚ ਬਚਨ ਲਿਖਿਆ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਨਾਮਦੇਵ ਜੀ ਨੇ ਪਰਮੇਸ਼ਰ ਦੇ ਨਾਮ ਦੇ ਨਾਲ ਲਿਵ ਜੋੜੀ। ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਅੱਧੀ ਕੌਡੀ ਦਾ ਛੀਂਬਾ ਸੀ, ਉਹ ਲੱਖਾਂ ਦਾ ਹੋ ਗਿਆ। ਉਹਦੀ ਕੀਮਤ ਇੰਨੀ ਵੱਧ ਗਈ, ਸੰਸਾਰ ਦੇ ਲੋਕੀ ਅੱਜ ਨਾਮਦੇਵ ਨੂੰ ਸਾਰੇ ਜਾਣਦੇ ਆ। ਨਾਮਦੇਵ ਜੀ ਦੀ ਪਵਿੱਤਰ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤਾਂ ਸਤਿਗੁਰੂ ਜੀ ਨੇ ਬਾਣੀ ਲਿਖੀ ਹੈ, ਕਹਿੰਦੇ ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਇਹ ਭਗਤ ਧੰਨਾ ਜੱਟ ਜੀ ਦੀ ਬਾਣੀ ਹੈ।
ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਆਪਣਾ ਬੁਣਨਾ ਤਨਣਾ ਛੱਡ ਕੇ ਕਬੀਰ ਸਾਹਿਬ ਜੀ ਨੇ ਪਰਮੇਸ਼ਰ ਨਾਲ ਪ੍ਰੀਤ ਕੀਤੀ। ਨੀਚ ਕੁਲਾ ਜਲਾਹਰੋ ਭਇਓ ਗੁਣੀ ਗਹੀਰਾ। ਨੀਚ ਕੁਲ ਦਾ ਜਲਾਹਾ ਸੀ, ਗੁਣਾਂ ਦਾ ਸਮੁੰਦਰ ਹੋ ਗਿਆ। ਉਹਨੂੰ ਦੁਨੀਆ ਅੱਜ ਕੱਲਾ ਕੱਲਾ ਉਹਨਾਂ ਦੇ ਪੰਥ ਚੱਲਦੇ ਹਨ। ਉਹਨਾਂ ਦੇ ਅੱਜ ਕਬੀਰ ਸਾਹਿਬ ਦਾ ਬੜਾ ਵੱਡਾ ਪੰਥ ਅੱਜ ਵੀ ਦੁਨੀਆ ਦੇ ਅੰਦਰ ਚੱਲਦਾ ਹੈ। ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੋਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜਲਾਹਰੋ ਭਇਓ ਗੁਣੀ ਗਹੀਰਾ। ਰਵਿਦਾਸ ਢਵੰਤਾ ਢੋਰ ਨੀਤ, ਰਵਿਦਾਸ ਲੋਕਾਂ ਦੇ ਮਰੇ ਹੋਏ ਪਸ਼ੂ ਚੱਕਦਾ ਸੀ। ਤਿੰਨ ਤਿਆਗੀ ਮਾਇਆ, ਉਹਨ ਜਿਹੜੀ ਸੰਸਾਰ ਦੇ ਵਿੱਚ ਪਰਮੇਸ਼ਰ ਦੀ ਮਾਇਆ ਸੀ, ਜਿਹੜੀ ਪਰਮੇਸ਼ਰ ਨਾਲੋਂ ਤੋੜਨ ਵਾਲੀ ਚੀਜ਼ ਸੀ, ਉਹਨੂੰ ਮਾਇਆ ਦਾ ਰੂਪ ਦੱਸਦੇ ਹੈ। ਗੁਰੂ ਅਮਰਦਾਸ ਮਹਾਰਾਜ ਦਾ ਪਵਿੱਤਰ ਵਚਨ ਹੈ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੇ ਭਾਉ ਦੂਜਾ ਲਾਇਆ। ਜਿਹਦੇ ਅੰਦਰ ਸੰਸਾਰ ਦਾ ਮੋਹ ਉਪਜ ਜਾਂਦਾ ਹੈ, ਪਰਮੇਸ਼ਰ ਤੋਂ ਮਨੁੱਖ ਟੁੱਟ ਜਾਂਦਾ ਹੈ, ਉਹਨੂੰ ਮਾਇਆ ਦਾ ਰੂਪ ਦੱਸਿਆ ਹੈ। ਬਾਬਾ ਰਵਿਦਾਸ ਜੀ ਮਹਾਰਾਜ ਨੇ ਮਾਇਆ ਨੂੰ ਤਿਆਗਿਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਹਰੀ ਪਰਮੇਸ਼ਰ ਦਾ ਉਹਨੇ ਦਰਸ਼ਨ ਵੀ ਕੀਤਾ ਤੇ ਸਾਧ ਸੰਗ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਪ੍ਰਗਟ ਹੋਇਆ। ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਬੁਤਕਾਰੀਆ। ਨਾਈ ਪਿੰਡ ਦੀਆਂ ਬੁੱਤੀਆਂ ਕਰਦੇ ਆ, ਉਹ ਹਰੇਕ ਦੇ ਵਿਆਹ ਸ਼ਾਦੀ ਵਿੱਚ ਜਾ ਕੇ ਨਾਈਆਂ ਦਾ ਖਾਸ ਰੋਲ ਹੁੰਦਾ। ਭਗਤ ਧੰਨਾ ਜੱਟ ਜੀ ਕਹਿੰਦੇ ਪਿੰਡ ਦੀਆਂ ਬੁੱਤੀਆਂ ਕਰਦਾ ਸੀ ਸੈਣ ਨਾਈ, ਉਹ ਘਰ ਘਰ ਸੁਣਿਆ। ਜਿੱਦਾਂ ਭਾਈ ਨਾਈ ਨੂੰ ਰਾਜਾ ਕਹਿ ਕੇ ਪੁਕਾਰਦੇ, ਉਹਨੂੰ ਸਾਰੇ ਹੀ ਜਾਣਦੇ ਸਨ, ਪਿੰਡ ਦਾ ਬੱਚਾ ਬੱਚਾ ਜਾਣਦਾ ਸੀ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਹਿਰਦੇ ਵਿੱਚ ਪਰਮੇਸ਼ਰ ਵਸਿਆ, ਭਗਤਾਂ ਦੀ ਗਿਣਤੀ ਵਿੱਚ ਆਇਆ। ਇਹ ਬਿਧ ਸੁਣ ਕੇ ਜੱਟ ਰੋ, ਇਹ ਗੱਲਾਂ ਸੁਣ ਕੇ ਜੱਟ ਨੇ ਵੀ ਇਹ ਗੱਲਾਂ ਸੁਣੀਆਂ ਕਿ ਸਾਰੇ ਨੀਵੀਆਂ ਜਾਤਾਂ ਦੇ ਵੱਡੇ ਵੱਡੇ ਗੁਣਵਾਨ ਪੁਰਖ ਹੋਏ ਆ, ਨੀਵੀਆਂ ਜਾਤਾਂ ਦੇ ਜਿਨ੍ਹਾਂ ਨੂੰ ਦੁਨੀਆ ਪੂਜਾ ਕਰਦੀ ਹੈ। ਇਹ ਗੱਲਾਂ ਸੁਣ ਕੇ ਫਿਰ ਜੱਟ ਨੇ ਵੀ ਭਗਤੀ ਨੂੰ ਲੱਗਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬਟਭਾਗਾ। ਪ੍ਰਤੱਖ ਹੋ ਕੇ ਪਰਮੇਸ਼ਰ ਨਿਰੰਕਾਰ ਮਿਲਿਆ ਤੇ ਕੇਵਲ ਧੰਨੇ ਜੱਟ ਨੂੰ ਮਿਲਿਆ। ਇਹ ਸਾਹਮਣੇ ਪ੍ਰਤੱਖ ਮਿਲਣਾ ਪਰਮੇਸ਼ਰ ਨੇ, ਪਰਮੇਸ਼ਰ ਦਾ ਸਰੂਪ ਸਾਹਮਣੇ ਖੜਾ ਹੋ ਜਾਣਾ, ਇਹ ਮਿਲਿਆ ਤੇ ਕੇਵਲ ਤੇ ਕੇਵਲ ਧੰਨੇ ਜੱਟ ਨੂੰ ਮਿਲਿਆ ਹੈ। ਤਾਂ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਨਾਲ ਪ੍ਰੀਤੀ ਕੀਤੀ ਹੈ, ਉਹਨਾਂ ਉਹਨਾਂ ਪੁਰਖਾਂ ਦੀ ਪੂਜਾ ਸੰਸਾਰ ਨੇ ਉਹਨਾਂ ਪੁਰਖਾਂ ਨਾਲ ਪ੍ਰੀਤ ਕੀਤੀ ਹੈ।